ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਟੋਟਕਾ ਤੇ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਤੁਸੀਂ ਮੰਗਲਵਾਰ ਜਾਂ ਬੁੱਧਵਾਰ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ। ਕਿਉਂਕਿ ਕਈ ਵਾਰ ਹੁੰਦਾ ਕੀ ਹੈ ਕਿ ਜਿਹੜਾ ਸਾਡਾ ਕਾਰੋਬਾਰ ਹੈ, ਬਿਜ਼ਨਸ ਹੈ, ਬਹੁਤ ਹੀ ਵਧੀਆ ਚੱਲ ਰਿਹਾ ਹੁੰਦਾ ਹੈ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਖੁਸ਼ ਹੁੰਦੇ ਹਾਂ, ਪਰ ਜਿਹੜੇ ਸਾਡੇ ਆਂਢ ਗੁਆਂਢ ਦੇ ਆਲੇ ਦੁਆਲੇ ਦੇ ਲੋਕ ਹੁੰਦੇ ਹਨ, ਉਹਨਾਂ ਦੀ ਨਜ਼ਰ ਸਾਡੇ ਉੱਪਰ ਹੁੰਦੀ ਹੈ, ਜੋ ਕਿ ਸਾਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ। ਇਸ ਚੀਜ਼ ਤੋਂ ਅਸੀਂ ਅਣਜਾਣ ਹੁੰਦੇ ਹਾਂ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਕਿ ਸਾਡੇ ਰਿਸ਼ਤੇਦਾਰ ਹੁੰਦੇ ਹਨ, ਉਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਹਨ। ਉਹ ਸਾਡੇ ਤੋਂ ਜਲਦੇ ਹਨ। ਸਿਰਫ ਇਸ ਕਰਕੇ ਹੀ ਸਾਡੀ ਤਰੱਕੀ ਜਿਹੜੀ ਹੈ ਉਹ ਨਹੀਂ ਹੁੰਦੀ। ਸਾਡਾ ਸਾਰਾ ਪਰਿਵਾਰ ਕਿਵੇਂ ਖੁਸ਼ ਰਹਿ ਰਿਹਾ ਹੈ, ਸਾਡੇ ਘਰ ਦੇ ਹਾਲਾਤ ਕਿਵੇਂ ਠੀਕ ਹੋ ਗਏ ਨੇ, ਕਹਿਣ ਤੋਂ ਭਾਵ ਕਿ ਉਹ ਸਾਡੀ ਤਰੱਕੀ ਤੋਂ ਸੜਦੇ ਹਨ। ਇਸ ਤਰੀਕੇ ਦੇ ਨਾਲ ਅਚਾਨਕ ਸਾਡਾ ਕੰਮ ਜਿਹੜਾ ਹੈ ਉਹ ਰੁਕ ਜਾਂਦਾ ਹੈ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੀਆਂ ਜਿਹੜੀਆਂ ਲੜਾਈਆਂ ਨੇ ਉਹ ਘਰ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਆਪਸੀ ਪਰਿਵਾਰ ਦੇ ਮੈਂਬਰਾਂ ਦੀ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ। ਮਤਲਬ ਤੁਸੀਂ ਇਹ ਕਹਿ ਸਕਦੇ ਹੋ ਕਿ ਉਹ ਜਿਹੜੀ ਨਜ਼ਰ ਹੈ ਜੋ ਸਾਡੇ ਘਰ ਨੂੰ ਕਿਸੇ ਦੀ ਬੁਰੀ ਲੱਗੀ ਹੁੰਦੀ ਹੈ, ਜਦੋਂ ਸਾਨੂੰ ਕੁਝ ਪਤਾ ਨਹੀਂ ਲੱਗਦਾ ਕਿ ਸਾਡੇ ਘਰ ਦੇ ਉੱਪਰ, ਸਾਡੇ ਪਰਿਵਾਰ ਉੱਪਰ ਕਿੰਨਾ ਲੋਕਾਂ ਦੀ ਬੁਰੀ ਨਜ਼ਰ ਹੈ ਤੇ ਉਹਨਾਂ ਦੀ ਬੁਰੀ ਨਜ਼ਰ ਸਾਡੇ ਘਰ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੀ ਹੈ ਕਿ ਸਾਨੂੰ ਸਮਝ ਨਹੀਂ ਆਉਂਦਾ ਸਾਡੇ ਲਈ ਕੀ ਸਹੀ ਹੈ, ਕੀ ਗਲਤ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹੁੰਦੇ ਹਾਂ, ਅਸੀਂ ਆਪਣੀ ਜ਼ਿੰਦਗੀ ਵਿੱਚ ਕਾਫੀ ਪ੍ਰੋਬਲਮ ਤੇ ਮੁਸ਼ਕਲ ਦਾ ਸਾਹਮਣਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸੇ ਹੀ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਪਾਅ ਲੈ ਕੇ ਆਏ ਹਾਂ, ਕਰਨ ਦੇ ਨਾਲ ਜਿਨ੍ਹਾਂ ਦੇ ਘਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੈ, ਉਹਨਾਂ ਨੂੰ ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲੇਗਾ। ਇਸ ਤਰੀਕੇ ਦੇ ਨਾਲ ਕਈ ਵਾਰ ਤੁਸੀਂ ਵੀ ਦੇਖਿਆ ਹੋਵੇਗਾ ਆਪਣੇ ਘਰ ਦੇ ਆਲੇ ਦੁਆਲੇ ਜਾਂ ਆਂਢ ਗੁਆਂਢ ਦੇ ਵਿੱਚ, ਜਾਂ ਫਿਰ ਤੁਹਾਨੂੰ ਕਈ ਲੋਕ ਅਕਸਰ ਪੁੱਛਦੇ ਵੀ ਹੋਣੇ ਆ ਕਿ ਤੁਹਾਨੂੰ ਦੱਸਦੇ ਵੀ ਹੋਣੇ ਆ ਕਿ ਜਦੋਂ ਅਸੀਂ ਰਾਤ ਹੋਣ ਤੋਂ ਬਾਅਦ ਸਵੇਰ ਦੇ ਸਮੇਂ ਉੱਠੇ ਤਾਂ ਸਾਡੇ ਘਰ ਦੇ ਵਿੱਚ ਕਾਫੀ ਜਗ੍ਹਾ 'ਤੇ ਖੂਨ ਦੇ ਛਿੱਟੇ ਪਏ ਹੋਏ ਸੀ, ਜਾਂ ਫਿਰ ਸਾਡੇ ਘਰ ਵਿੱਚ ਇਸ ਜਗ੍ਹਾ 'ਤੇ ਟੁੱਟੇ ਹੋਏ ਲੌਂਗ ਪਏ ਹੋਏ ਸੀ, ਜਾਂ ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕੱਪੜੇ ਦੇ ਵਿੱਚ ਲਪੇਟ ਕੇ ਕੁਝ ਨਾ ਕੁਝ ਚੀਜ਼ ਸੁੱਟੀ ਹੁੰਦੀ ਹੈ। ਬਸ ਕਹਿਣ ਤੋਂ ਮਤਲਬ ਇਹ ਹੈ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨੀ ਗੰਦਗੀ ਅਤੇ ਜੈਲਸੀ ਲੋਕਾਂ ਦੇ ਅੰਦਰ ਭਰ ਗਈ ਹੈ। ਲੋਕਾਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਲੋਕਾਂ ਦੇ ਅੰਦਰ ਭਰੀ ਹੋਈ ਹੈ ਕਿ ਲੋਕ ਦੂਸਰਿਆਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ। ਹਮੇਸ਼ਾ ਆਪਾਂ ਇਹੀ ਸੋਚਦੇ ਹਾਂ, ਕਿਉਂ ਕਿਸੇ ਦਾ ਮਾੜਾ ਕਰਨਾ। ਜੇਕਰ ਕੋਈ ਸਾਹਮਣੇ ਵਾਲਾ ਤਰੱਕੀ ਕਰ ਰਿਹਾ ਤਾਂ ਉਸ ਦਾ ਬੁਰਾ ਕਰਨ ਤੇ ਮਾੜਾ ਸੋਚਣ ਤੋਂ ਇਲਾਵਾ ਉਸਦੇ ਬਾਰੇ ਇਹੀ ਸੋਚੋ ਕਿ ਅਸੀਂ ਖੁਦ ਵੀ ਮਿਹਨਤ ਕਰੀਏ, ਮਿਹਨਤ ਕਰਕੇ ਉਸੇ ਤਰ੍ਹਾਂ ਅਸੀਂ ਵੀ ਮੁਕਾਮ ਹਾਸਲ ਕਰੀਏ। ਸੋ ਇਸ ਤਰ੍ਹਾਂ ਦੀ ਸੋਚ ਸਾਰਿਆਂ ਪ੍ਰਤੀ ਸਾਡੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਤੁਸੀਂ ਉਹਦੇ ਬਰਾਬਰ ਆਪਣਾ ਮੁਕਾਮ ਹਾਸਲ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਦੇ ਖਿਲਾਫ ਕੁਝ ਆਪਣੇ ਮਨ ਵਿੱਚ ਜਾਂ ਕਿਸੇ ਦੇ ਬਾਰੇ ਕੁਝ ਗਲਤ ਸੋਚੋਗੇ, ਕਿਸੇ ਦੀ ਤਰੱਕੀ ਤੋਂ ਸੜੋਗੇ, ਤਾਂ ਉਸ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਮਿਲਣਾ। ਥੋੜ੍ਹੇ ਸਮੇਂ ਦੇ ਲਈ ਜੇਕਰ ਤੁਸੀਂ ਕਿਸੇ ਦੇ ਉੱਪਰ ਕੁਝ ਕਰ ਰਹੇ ਹੋ, ਕਿਸੇ ਦੇ ਪ੍ਰਤੀ ਮਾੜਾ ਸੋਚ ਰਹੇ ਹੋ, ਤਾਂ ਥੋੜ੍ਹੀ ਦੇਰ ਲਈ ਉਸ ਦੇ ਉੱਪਰ ਇਹ ਮਾੜਾ ਅਸਰ ਤੁਹਾਡੇ ਕੀਤੇ ਦਾ ਹੋ ਜਾਵੇਗਾ, ਪਰ ਜਦੋਂ ਉਹ ਮੁੜ ਕੇ ਰੀਫਰੈਸ਼ ਵਾਪਸ ਜਾਂਦਾ ਹੈ ਤਾਂ ਮਾੜਾ ਕਰਨ ਵਾਲੇ ਦਾ ਫਿਰ ਉਸ ਤੋਂ ਵੀ ਵੱਧ ਮਾੜਾ। ਜਦੋਂ ਅਸੀਂ ਮਾੜਾ ਕਰਦੇ ਹਾਂ, ਜਦੋਂ ਸਾਡੇ 'ਤੇ ਹੀ ਮੁੜ ਕੇ ਵਾਪਸ ਆਉਂਦਾ ਹੈ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਕਿੰਨੇ ਕੁ ਚੰਗੇ ਹਾਂ ਅਤੇ ਕਿੰਨੇ ਕੁ ਬੁਰੇ ਹਾਂ। ਇਸ ਤਰੀਕੇ ਦੇ ਨਾਲ ਸਾਨੂੰ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਕਿਸੇ ਦੇ ਨਾਲ ਬੁਰਾ ਕਰਾਂਗੇ, ਸਾਡੇ ਨਾਲ ਵੀ ਬੁਰਾ ਹੀ ਹੋਵੇਗਾ। ਇਸ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਘਰ ਵਿੱਚ ਹੁੰਦੀਆਂ ਤਾਂ ਕਈ ਵਾਰ ਸਾਡਾ ਉਹਨਾਂ ਚੀਜ਼ਾਂ ਨੂੰ ਹੱਥ ਲੱਗ ਜਾਂਦਾ ਹੈ, ਜਿਸ ਕਰਕੇ ਸਾਨੂੰ ਟੈਨਸ਼ਨ ਹੁੰਦੀ ਹੈ। ਇਸ ਤਰ੍ਹਾਂ ਹੋਣ ਦੇ ਕਰਕੇ ਸ਼ਾਇਦ ਸਾਡਾ ਕੋਈ ਨੁਕਸਾਨ ਹੀ ਨਾ ਹੋ ਜਾਵੇ, ਪਰ ਇਸ ਤਰ੍ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਤੁਸੀਂ ਜੇਕਰ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਹਨ, ਤੁਸੀਂ ਇੱਕ ਪੇਪਰ ਲੈਣਾ ਹੈ, ਉਸ ਦੇ ਉੱਪਰ ਸਾਰੀਆਂ ਚੀਜ਼ਾਂ ਨੂੰ ਰੱਖ ਕੇ ਤੁਸੀਂ ਅੱਗ ਨਾਲ ਜਲਾ ਵੀ ਸਕਦੇ ਹੋ। ਵੈਸੇ ਤਾਂ ਜਲਾਉਣ ਤੋਂ ਜ਼ਿਆਦਾ ਬੈਟਰ ਤਾਂ ਹੋਵੇਗਾ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਇਕੱਠੀਆਂ ਕਰਕੇ, ਜੇਕਰ ਤੁਹਾਡੇ ਘਰ ਵਿੱਚ ਇਹ ਸਭ ਕੁਝ ਹੋ ਰਿਹਾ ਤਾਂ ਇਹਨਾਂ ਨੂੰ ਤੁਸੀਂ ਨਹਿਰ ਜਾਂ ਚੱਲਦੇ ਹੋਏ ਪਾਣੀ ਵਿੱਚ ਤੁਸੀਂ ਸੁੱਟ ਸਕਦੇ ਹੋ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਮੂੰਹ ਜ਼ਰੂਰ ਧੋਵੋ। ਜੇਕਰ ਤੁਸੀਂ ਨਹਾ ਲਵੋਗੇ ਤਾਂ ਇਸ ਤੋਂ ਜ਼ਿਆਦਾ ਬਿਹਤਰ ਹੋਰ ਹੋਵੇਗਾ ਨਹੀਂ। ਫਿਰ ਤੁਸੀਂ ਹੱਥ ਮੂੰਹ ਤਾਂ ਜ਼ਰੂਰ ਧੋਵੋ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਉਸ ਉਪਾਅ ਦੀ ਕਿ ਜਿਹੜਾ ਕਰਨ ਦੇ ਨਾਲ ਸਾਡੇ ਘਰ ਦੇ ਉੱਪਰ ਜੇਕਰ ਕਿਸੇ ਨੇ ਕੋਈ ਸਾਡੇ ਕੰਮਾਂ ਨੂੰ ਬੰਨ੍ਹਿਆ ਹੋਇਆ ਹੈ ਤਾਂ ਉਹ ਪ੍ਰੋਬਲਮ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ, ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸਕਿਪ ਕਰਕੇ ਨਾ ਦੇਖਣਾ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਇਸ ਤਰੀਕੇ ਦੇ ਨਾਲ ਜਿਵੇਂ ਅਕਸਰ ਹੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਅਸੀਂ ਆਪਣੇ ਘਰ ਦੇ ਵਿੱਚ ਟੋਟਕੇ ਕਰਦੇ ਹਾਂ, ਉਹ ਸਾਡੀ ਰਸੋਈ ਵਿੱਚ ਹਜ਼ਾਰਾਂ ਹੀ ਚੀਜ਼ਾਂ ਪਈਆਂ ਹੁੰਦੀਆਂ ਹਨ, ਜਿਨ੍ਹਾਂ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਛੋਟੇ ਉਪਾਅ ਤੇ ਟੋਟਕੇ ਕਰਕੇ ਆਪਣੀਆਂ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਪਰ ਹਰ ਇੱਕ ਉਪਾਅ ਤੇ ਟੋਟਕੇ ਦੇ ਵਿੱਚ ਸਾਨੂੰ ਅਲੱਗ-ਅਲੱਗ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਸੇਮ ਚੀਜ਼ ਦੇ ਨਾਲ ਅਸੀਂ ਉਪਾਅ ਨਹੀਂ ਕਰ ਸਕਦੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਅਗਰ ਸਾਨੂੰ ਕੋਈ ਸਰੀਰਕ ਤੌਰ 'ਤੇ ਪ੍ਰੋਬਲਮ ਹੈ, ਜਦੋਂ ਡਾਕਟਰ ਦੇ ਕੋਲ ਜਾਂ ਮੈਡੀਕਲ 'ਤੇ ਜਾਂਦੇ ਹਾਂ ਕੋਈ ਵੀ ਮੈਡੀਸਨ ਲੈਣ ਦੇ ਲਈ, ਉੱਥੇ ਹਜ਼ਾਰਾਂ ਹੀ ਮੈਡੀਸਨ ਹੁੰਦੀ ਹੈ। ਬਸ ਸਾਨੂੰ ਜਿਹੜੀ ਪ੍ਰੋਬਲਮ ਹੁੰਦੀ ਹੈ, ਅਸੀਂ ਉਸ ਪ੍ਰੋਬਲਮ ਦੀ ਹੀ ਮੈਡੀਸਨ ਲੈਣੀ ਹੁੰਦੀ ਹੈ। ਸੋ ਇਸੇ ਹੀ ਤਰ੍ਹਾਂ ਅਸੀਂ ਜਿਹੜਾ ਟੋਟਕਾ ਤੇ ਉਪਾਅ ਕਰਨਾ ਹੁੰਦਾ, ਉਸ ਦੇ ਵਿੱਚ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਉਹ ਚੀਜ਼ ਹੀ ਲੈਣੀ ਹੈ। ਇਸ ਤਰੀਕੇ ਦੇ ਨਾਲ ਜੇਕਰ ਸਾਡੇ ਘਰ ਦੇ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗੀ ਹੈ ਤਾਂ ਉਸ ਨੂੰ ਅਸੀਂ ਦੂਰ ਕਰਨਾ, ਸਾਡੇ ਘਰ ਵਿੱਚ ਪੈਸਾ ਨਹੀਂ ਆ ਰਿਹਾ, ਸਾਡੇ ਘਰ ਵਿੱਚ ਬਹੁਤ ਲੜਾਈ ਝਗੜੇ ਹਨ, ਤਾਂ ਇਹ ਸਾਰੀਆਂ ਪ੍ਰੋਬਲਮ ਦੂਰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਹਰੀ ਸੌਂਫ, ਜਿਹੜੀ ਕਿ ਸਾਡੇ ਹਰ ਇੱਕ ਘਰ ਦੇ ਵਿੱਚ ਰਸੋਈ ਵਿੱਚ ਅਕਸਰ ਹੀ ਸਾਨੂੰ ਮਿਲ ਜਾਂਦੀ ਹੈ। ਤੇ ਇਸ ਸੌਂਫ ਦੇ ਨਾਲ ਸਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਅਜਵਾਇਨ। ਤੇ ਅਜਵਾਇਨ ਤੇ ਸੌਂਫ ਲੈ ਕੇ ਜਿਵੇਂ ਹੀ ਤੁਹਾਨੂੰ ਦੱਸਿਆ ਕਿ ਉਪਾਅ ਤੁਸੀਂ ਕਰਨਾ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਇਹ ਤਿੰਨ ਦਿਨਾਂ ਵਿੱਚ ਜਿਹੜੇ ਵੀ ਦਿਨ ਤੁਸੀਂ ਸਹੀ ਲੱਗੇ ਉਸੇ ਹੀ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ।
ਇਸ ਤਰੀਕੇ ਨਾਲ ਜੇਕਰ ਤੁਹਾਡੀ ਕੋਈ ਸ਼ੋਪ ਸੀ ਤੇ ਸ਼ੋਪ 'ਤੇ ਪਹਿਲਾਂ ਬਹੁਤ ਜ਼ਿਆਦਾ ਕਸਟਮਰ ਆਉਂਦੇ ਸੀ, ਹੁਣ ਕਸਟਮਰ ਆਉਣੇ ਬੰਦ ਹੋ ਗਏ। ਜੇਕਰ ਤੁਹਾਡਾ ਕੋਈ ਬਿਜ਼ਨਸ ਜੋ ਕਿ ਪਹਿਲਾਂ ਬਹੁਤ ਵਧੀਆ ਚੱਲਦਾ ਸੀ, ਹੁਣ ਚੱਲਣਾ ਬੰਦ ਹੋ ਗਿਆ, ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਸਾਰੇ ਹੀ ਰਸਤੇ ਬੰਦ ਹੋ ਚੁੱਕੇ ਨੇ, ਜਿਸ ਕਰਕੇ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਲਾਲ ਰੰਗ ਦਾ ਛੋਟਾ ਜਿਹਾ ਰੁਮਾਲ ਸਾਈਜ਼ ਤੋਂ ਛੋਟਾ ਜਿਹਾ ਕੱਪੜਾ ਲੈ ਲੈਣਾ ਹੈ, ਜੋ ਬਿਲਕੁਲ ਮਤਲਬ ਅਨਯੂਜ਼ਡ ਹੋਵੇ, ਜੋ ਯੂਜ਼ ਕੀਤਾ ਹੋਇਆ ਨਾ ਹੋਵੇ। ਉਸ ਦੇ ਉੱਪਰ ਤੁਸੀਂ ਇੱਕ ਡੇਢ ਚਮਚ ਦਾ ਪਾ ਲੈਣਾ ਅਤੇ ਹਰੀ ਸੌਂਫ ਦਾ ਪਾ ਕੇ ਉਸ ਦੀ ਤੁਸੀਂ ਗੰਢ ਲਗਾ ਕੇ ਇੱਕ ਛੋਟੀ ਜਿਹੀ ਪੋਟਲੀ ਤਿਆਰ ਕਰ ਲੈਣੀ ਹੈ। ਤੇ ਉਸ ਪੋਟਲੀ ਨੂੰ ਤੁਸੀਂ ਜਿੱਥੇ ਤੁਹਾਡਾ ਬਿਜ਼ਨਸ ਹੈ, ਸ਼ੋਪ ਹੈ, ਤੁਸੀਂ ਉਸ ਦੇ ਅੰਦਰ ਵੱਲ ਕਰਕੇ ਉਸ ਪੋਟਲੀ ਨੂੰ ਰੱਖਣਾ ਹੈ। ਕਿ ਉਸ ਸ਼ੋਪ ਤੋਂ ਬਾਹਰ ਵਾਲੀ ਸਾਈਡ 'ਤੇ ਤੁਸੀਂ ਉਸ ਪੋਟਲੀ ਨੂੰ ਇਸ ਤਰੀਕੇ ਨਾਲ ਇਸ ਜਗ੍ਹਾ 'ਤੇ ਜਾਂ ਫਿਰ ਇਸ ਤਰੀਕੇ ਨਾਲ ਤੁਸੀਂ ਅਜਿਹੀ ਜਗ੍ਹਾ 'ਤੇ ਟੰਗਣਾ, ਜੋ ਵੀ ਵਿਅਕਤੀ ਤੁਹਾਡੀ ਸ਼ੋਪ 'ਤੇ ਆਵੇ ਉਹ ਉਸ ਦੇ ਨੀਚਿਓਂ ਦੀ ਲੰਘ ਕੇ ਆਵੇ। ਉਹ ਪੋਟਲੀ ਕਿਸੇ ਨੂੰ ਦਿਖਾਈ ਵੀ ਨਹੀਂ ਦੇਣੀ ਚਾਹੀਦੀ। ਇਸ ਗਠੜੀ ਨੂੰ ਤੁਸੀਂ ਆਪਣੇ ਘਰ ਵਿੱਚ ਟੰਗ ਸਕਦੇ ਹੋ ਤੇ ਆਪਣੀ ਦੁਕਾਨ ਜਾਂ ਜਿੱਥੇ ਬਿਜ਼ਨਸ ਜਾਂ ਕੋਈ ਫੈਕਟਰੀ ਹੈ ਤੁਹਾਡੀ, ਜਿੱਥੇ ਬਿਜ਼ਨਸ ਚੱਲਦਾ, ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੁਸੀਂ ਦੇਖੋਗੇ ਕਿ ਜਦੋਂ ਵੀ ਇਹ ਉਪਾਅ ਕੀਤਾ, ਤੁਹਾਨੂੰ ਕੁਝ ਹੀ ਦਿਨਾਂ ਵਿੱਚ ਫਰਕ ਆਉਣਾ ਨਜ਼ਰ ਆਵੇਗਾ। ਤੇ ਇਹ ਸਭ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਅਸੀਂ ਲੈਣੀ ਹੈ ਅਜਵਾਇਨ। ਇਹ ਵਾਲਾ ਕੰਮ ਤੁਸੀਂ ਕਰਨਾ ਹੈ ਰਾਤ ਦੇ ਸਮੇਂ। ਜਿਹੜਾ ਸੌਂਫ ਵਾਲਾ ਉਪਾਅ ਉਹ ਤਾਂ ਤੁਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ ਕਿਸੇ ਵੀ ਦਿਨ ਦੇ ਸਮੇਂ, ਦੁਪਹਿਰ ਦੇ ਸਮੇਂ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਉਸ ਸਮੇਂ ਤੁਸੀਂ ਕਰ ਸਕਦੇ ਹੋ। ਪਰ ਜੋ ਇਹ ਅਜਵਾਇਨ ਵਾਲਾ ਉਪਾਅ ਹੈ, ਇਸ ਨੂੰ ਅਸੀਂ ਰਾਤ ਦੇ ਸਮੇਂ ਹੀ ਕਰਨਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੀ ਦੁਕਾਨ ਨੂੰ ਜਾਂ ਫੈਕਟਰੀ ਨੂੰ, ਬਿਜ਼ਨਸ ਨੂੰ ਵਧਾ ਕੇ ਆਉਂਦੇ ਹੋ, ਕਹਿਣ ਤੋਂ ਭਾਵ ਕਿ ਜਦੋਂ ਤੁਸੀਂ ਆਉਣ ਲੱਗ ਕੇ ਬੰਦ ਕਰਕੇ ਆਉਂਦੇ ਹੋ, ਤੁਹਾਡੀ ਜੋ ਵੀ ਫੈਕਟਰੀ ਹੈ ਜਾਂ ਦੁਕਾਨ ਹੈ, ਰਾਤ ਦੇ ਸਮੇਂ ਤੁਸੀਂ ਆਉਂਦੇ ਹੋਏ ਫੈਕਟਰੀ ਜਾਂ ਸ਼ੋਪ, ਕੋਈ ਵੀ ਬਿਜ਼ਨਸ ਜਿੱਥੇ ਤੁਹਾਡਾ ਚੱਲਦਾ ਹੈ, ਆਉਂਦੇ ਹੋਏ ਦੁਕਾਨ ਜਿਹੜੀ ਵੀ ਜਗ੍ਹਾ 'ਤੇ ਹੈ, ਉੱਥੇ ਤੁਸੀਂ ਅਜਵਾਇਨ ਨੂੰ ਛਿੜਕ ਕੇ ਜਾਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਉਪਾਅ ਆਪਣੇ ਘਰ ਦੇ ਵਿੱਚ ਕਰਨਾ ਚਾਹੁੰਦੇ ਹੋ, ਤੁਸੀਂ ਅਜਵਾਇਨ ਨੂੰ ਆਪਣੇ ਘਰ ਦੇ ਵਿੱਚ ਵੀ ਛਿੜਕ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸਵੇਰ ਦੇ ਸਮੇਂ ਉੱਠਣਾ ਤੇ ਜੇਕਰ ਅਸੀਂ ਘਰ ਦੇ ਵਿੱਚ ਅਜਵਾਇਨ ਦਾ ਇਹ ਉਪਾਅ ਕੀਤਾ, ਤਾਂ ਸਭ ਤੋਂ ਪਹਿਲਾਂ ਅਸੀਂ ਝਾੜੂ ਲਗਾ ਕੇ ਉਸ ਅਜਵਾਇਨ ਨੂੰ ਇਕੱਠਾ ਕਰਨਾ ਹੈ। ਤੇ ਜਦੋਂ ਅਸੀਂ ਆਪਣੀ ਸ਼ੋਪ ਜਾਂ ਬਿਜ਼ਨਸ 'ਤੇ ਜਾਂਦੇ ਹਾਂ, ਉੱਥੇ ਵੀ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਝਾੜੂ ਲਗਾ ਕੇ ਅਜਵਾਇਨ ਨੂੰ ਇਕੱਠਾ ਕਰ ਲੈਣਾ, ਕਿਉਂਕਿ ਇਹ ਜੋ ਸਾਡੇ ਉੱਪਰ ਭੈੜੀਆਂ ਨਜ਼ਰਾਂ, ਜੋ ਮਾੜੀਆਂ ਚੀਜ਼ਾਂ ਦਾ ਸਾਡੇ ਉੱਪਰ ਜਾਂ ਫਿਰ ਸਾਡੇ ਘਰ ਪਰਿਵਾਰ 'ਤੇ ਜੋ ਵੀ ਬੁਰਾ ਪ੍ਰਭਾਵ ਹੈ, ਉਹ ਰਾਹੂ ਹੁੰਦਾ ਹੈ। ਤੇ ਅਸੀਂ ਜਦੋਂ ਝਾੜੂ ਦੇ ਨਾਲ ਇਹ ਸਾਰੀ ਇਕੱਠੀ ਚੀਜ਼ ਕਰਦੇ ਹਾਂ, ਇਸ ਤਰੀਕੇ ਦੇ ਨਾਲ ਜਿਹੜਾ ਸ਼ੁੱਕਰ ਹੁੰਦਾ ਉਸ ਦਾ ਝਾੜੂ ਦੇ ਨਾਲ ਸੰਬੰਧ ਹੁੰਦਾ ਹੈ। ਇਸ ਤਰੀਕੇ ਦੇ ਨਾਲ ਸ਼ੁੱਕਰ ਦੇ ਗ੍ਰਹਿ ਦੇ ਨਾਲ ਸੰਬੰਧ ਝਾੜੂ ਦੇ ਨਾਲ ਹੋਣ ਕਰਕੇ ਉਸ ਦੇ ਨਾਲ ਅਸੀਂ ਇਹ ਸਾਰੀਆਂ ਮਾੜੀਆਂ ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚੋਂ ਜਾਂ ਫਿਰ ਆਪਣੀ ਸ਼ੌਪ ਦੇ ਵਿੱਚੋਂ ਕੱਢ ਦੇਵਾਂਗੇ। ਇਸ ਦੇ ਨਾਲ ਨਾਲ ਜਿਹੜੀ ਤੁਸੀਂ ਅਜਵਾਇਣ ਛਿੜਕੀ ਸੀ, ਉਸ ਨੂੰ ਝਾੜੂ ਦੇ ਨਾਲ ਇਕੱਠਾ ਕਰਕੇ ਤੁਸੀਂ ਆਪਣੇ ਘਰ ਤੋਂ ਬਾਹਰ ਸੁੱਟ ਦੇਣਾ। ਤੁਸੀਂ ਦੇਖੋਗੇ ਕਿ ਹਫ਼ਤੇ ਦਸ ਦਿਨਾਂ ਵਿੱਚ ਹੀ ਤੁਹਾਨੂੰ ਫਰਕ ਨਜ਼ਰ ਆਵੇਗਾ। ਤੁਹਾਡੀ ਦੁਕਾਨ 'ਤੇ ਕਸਟਮਰ ਆਉਣੇ ਬੰਦ ਹੋ ਗਏ ਸੀ, ਉਹ ਕਸਟਮਰ ਆਉਣੇ ਦੁਬਾਰਾ ਤੋਂ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੇ ਘਰ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਸੀ ਤਾਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਵਿੱਚ ਜੇਕਰ ਕੋਈ ਬਿਮਾਰੀ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ, ਤਾਂ ਤੁਹਾਡੇ ਘਰ ਵਿੱਚੋਂ ਬਿਮਾਰੀਆਂ ਦੂਰ ਹੋ ਜਾਣਗੀਆਂ। ਇਹ ਇੱਕ ਸਿੰਪਲ ਜਿਹਾ ਉਪਾਅ ਹੈ, ਘਰੇਲੂ ਉਪਾਅ ਹੈ। ਇਸ ਨੂੰ ਤੁਸੀਂ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਕਰਨਾ ਹੈ। ਜੇਕਰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਅਸਰ ਹੋਵੇਗਾ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।